ਦੋਸਤੋ, ਖਬਰਾਂ ਦੇ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਟ੍ਰੈਫਿਕ ਪੁਲਿਸ ਜਿੰਨਾ ਮਰਜ਼ੀ ਲੋਕਾਂ ਨੂੰ ਸਮਝਾਈ ਜਾਵੇ, ਪਰ ਇਹ ਟ੍ਰੈਫਿਕ ਹਫਤਾ ਮਨਾਉਣ ਚਾਹੇ ਜਾਗਰੂਕ ਕਰਨ, ਪਰ ਲੋਕੀ ਸਮਝਣ ਲਈ ਤਿਆਰ ਨਹੀਂ ਹਨ। ਗੱਡੀਆਂ ਚਲਾਉਣ ਵਾਲੇ ਅਕਸਰ ਇਹੀ ਸੋਚਦੇ ਹਨ ਕਿ ਉਹ ਰੱਬ ਦੇ ਮਾਲਕ ਹਨ। ਫਿਰ ਅਕਸਰ ਸੜਕੀ ਹਾਦਸੇ ਹੁੰਦੇ ਹਨ ਤੇ ਕੀਮਤੀ ਜਾਨਾਂ ਜਾਂਦੀਆਂ ਹਨ। ਇਸੇ ਮੁਹਿੰਮ ਨੂੰ ਅੱਗੇ ਤੋਰਦਿਆਂ ਹੋਏ ਅੱਜ ਖਰੜ ਚੰਡੀਗੜ੍ਹ ਹਾਈਵੇ ਤੇ ਇੱਕ ਨਾਕਾ ਲਗਾ ਕੇ ਉਹਨਾਂ ਲੋਕਾਂ ਨੂੰ ਚੈੱਕ ਕੀਤਾ ਗਿਆ ਜਿਹੜੇ ਸ਼ਰਾਬ ਪੀ ਕੇ ਗੱਡੀਆਂ ਚਲਾ ਰਹੇ ਸੀ ਅਤੇ ਬਹੁਤ ਲੋਕਾਂ ਨੂੰ ਕਾਬੂ ਵੀ ਕੀਤਾ ਗਿਆ, ਜਿਨ੍ਹਾਂ ਦੇ ਚਲਾਨ ਕੱਟ ਦਿੱਤੇ ਗਏ।
ਅਸੀਂ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਸੰਦੀਪ ਗਰਗ ਜੀ ਤੇ ਮਾਨਯੋਗ ਐਸਪੀ ਟ੍ਰੈਫਿਕ ਸਾਹਿਬ ਵੱਲੋਂ ਹ- ਸਰਦਾਰ ਹਰਵਿੰਦਰ ਸਿੰਘ ਮਾਨ ਜੀ ਵੱਲੋਂ ਅੱਜ ਸਖਤ ਹਦਾਇਤਾਂ ਹੈ ਕਿ ਅੱਠ ਤੋਂ ਬਾਰਾਂ ਵਜੇ ਤੱਕ ਰੋਜ਼ਾਨਾ ਸਪੈਸ਼ਲ ਨਾਕੇ ਕਰਕੇ ਸ਼ਰਾਬ ਪੀਤੀ ਵਾਲੇ ਦੇ ਚਲਾਨ ਕਰਨ ਬਾਰੇ ਡਰਿੰਕਿੰਗ ਡਰਾਈਵ ਦਾ ਜੋ ਚਲਾਨ ਕੀਤੇ ਜਾ ਰਿਹਾ, ਅੱਜ ਵੀ ਇੱਥੇ ਚਲਾਨ ਕੀਤੇ ਗਏ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਵੀ ਨਾਕੇ ਸਪੈਸ਼ਲ ਲਾ ਕੇ ਇਹ ਚੈੱਕ ਹੁੰਦੀ ਰਹੂਗੀ, ਕਿਉਂਕਿ ਐਕਸੀਡੈਂਟ ਨੂੰ, ਰੋਡ ਐਕਸੀਡੈਂਟ ਨੂੰ ਘਟਾਉਣ ਲਈ ਵੱਧ ਤੋਂ ਵੱਧ ਚੈਕਿੰਗ ਸ਼ਰਾਬ ਵਾਲਿਆਂ ਦੀ ਕੀਤੀ ਜਾਵੇ ਅਤੇ ਇਹਨਾਂ ਨੂੰ ਸਖਤ ਹਦਾਇਤਾਂ ਹੈ ਵੀ ਕੋਈ ਵੀ ਸ਼ਰਾਬ ਪੀ ਕੇ ਵੀਰ ਭਾਈ ਕੋਈ ਵੀ ਗੱਡੀ ਨਾ ਚਲਾਵੇ। ਅਸੀਂ ਤਾਂ ਇਹੀ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਹਰੇਕ ਘਰੋਂ ਸੁਖੀ ਆਵੇ ਤੇ ਸੁਖੀ ਘਰ ਜਾਵੇ, ਤੇ ਅਸੀਂ ਇਹੀ ਫਰਿਆਦ ਕਰਦੇ ਪ੍ਰਮਾਤਮਾ ਉਰੇ ਕੋਈ ਵੀ ਇੱਕ ਐਕਸੀਡੈਂਟ ਜਾਂ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਦੁਰਘਟਨਾ ਤੋਂ ਬਚੇ। ਤੇ ਜੇ ਕਿਸੇ ਦੀ ਸ਼ਰਾਬ ਪੀਤੀ ਵੀ ਹੈ, ਉਹ ਕਿਰਪਾ ਕਰਕੇ ਸਾਈਡ ਤੇ, ਕਨੈਕਟਰ ਸਾਈਡ ਤੇ ਬਹਿ ਕੇ ਤੇ ਜਿਹਦੀ ਨਹੀਂ ਪੀਤੀ ਉਹਨੂੰ ਚਲਾਉਣ ਦਾ ਮੌਕਾ ਦੇਵੇ। ਤੇ ਇਸ ਤੋਂ ਅਗਲੇ ਦਿਨਾਂ ਤੋਂ ਬਹੁਤ ਸਖਤ ਰੂਲ ਹੈ, ਬਹੁਤ ਮੋਟੇ ਚਲਾਨ ਹੈ। ਅਸੀਂ ਮੋਟੇ ਚਲਾਨਾਂ ਤੋਂ ਇਹ ਬਚੋ ਤੇ ਆਪਣੇ ਸੇਬ ਜੇਬਾਂ ਨੂੰ ਰੱਖੋ।
ਜਿਹੜਾ ਖਰੜ ਸ਼ਹਿਰ ਹੈ, ਇੱਥੇ ਬੱਚੇ ਪੜ੍ਹਨ ਬਹੁਤ ਆਉਂਦੇ ਬਾਹਰੋਂ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਅਸੀਂ ਉਹਨਾਂ ਨੂੰ ਅਪੀਲ ਇਹ ਕਰਨੀ ਚਾਹੁੰਦੇ ਹਾਂ ਕਿਉਂਕਿ ਮਾਂ ਪਿਓ ਨੇ ਤੁਹਾਨੂੰ ਪੜ੍ਹਨ ਲਈ, ਕੁਝ ਬਣਨ ਲਈ ਭੇਜਿਆ ਹੈ, ਤੁਸੀਂ ਪੜ੍ਹ ਕੇ ਜਾਓ ਤੇ ਇੱਥੇ ਜੋ ਟ੍ਰਿਪਲ ਰਾਈਡਿੰਗ ਜਾਂ ਇੱਥੇ ਹੁੱਲੜਬਾਜੀ ਜਾਂ ਇੱਥੇ ਲੜੋ ਲੜਾਈ ਕਰਦੇ ਆ ਤੇ ਸ਼ਰਾਬ ਪੀ ਕੇ ਵੀ ਕਈ ਵਾਰੀ ਆਪਣੀ ਬਰਬਾਦੀ ਕਰ ਰਹੇ ਆ, ਤੇ ਬੱਚੇ ਸਿਆਣੇ ਬਣਨ ਤੇ ਜੇ ਨਹੀਂ ਬਣਨਗੇ ਤੇ ਇਹਨਾਂ ਦੇ ਵੀ ਚਲਾਨ ਕੀਤਾ ਸਖਤੀ ਨਾਲ ਨਿਬੜਿਆ ਜਾਊ ਇਹਨਾਂ ਨਾਲ।
ਭਗਵੰਤ ਮਾਨ ਨੂੰ ਲਿਖੀ ਦੌਲਾ ਵਾਸੀਆਂ ਦੀ ਇੱਕ ਚਿੱਠੀ ਨੇ ਹਿਲਾਇਆ ਸ਼੍ਰੀ ਮੁਕਤਸਰ ਸਾਹਿਬ ਦਾ ਸਿਵਲ ਪ੍ਰਸ਼ਾਸਨ। ਪਿੰਡ ਵਾਸੀਆਂ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਸ਼੍ਰੀ ਮੁਕਤਸਰ ਸਾਹਿਬ ਦੇ ਡਿਪਟੀ ਕਮਿਸ਼ਨਰ ਦਾ ਧੰਨਵਾਦ ਵੀ ਕੀਤਾ ਗਿਆ। ਉਹਨਾਂ ਕਿਹਾ ਕਿ ਇਸ ਚਿੱਠੀ ਤੇ ਕਾਰਵਾਈ ਕਰਦੇ ਹੋਏ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਅੱਜ ਪਿੰਡ ਦੌਲਾ ਵਿਖੇ ਏਡੀਸੀ ਸਾਹਿਬ ਨੂੰ ਹੁਕਮ ਦਿੱਤੇ ਹਨ ਕਿ ਉਹ ਪਿੰਡ ਦਾ ਮੁਆਇਨਾ ਕਰੇ। ਉਹਨਾਂ ਇਹ ਵੀ ਭਰੋਸਾ ਦਿੱਤਾ ਕਿ ਪਿੰਡ ਦੌਲਾ ਦੀਆਂ ਜਿਹੜੀਆਂ ਸਮੱਸਿਆਵਾਂ ਹਨ, ਉਹਨਾਂ ਨੂੰ ਦੂਰ ਕੀਤਾ ਜਾਵੇਗਾ।
ਇਹ ਤਾਂ ਜੀ ਦੇਖੋ, ਸਿਹਰਾ ਜਿਹੜਾ ਹੈਗਾ ਜੀ ਪਹਿਲਾਂ ਅਸੀਂ ਸੀਐਮ ਭਗਵੰਤ ਮਾਨ ਜੀ, ਉਹਨਾਂ ਨੂੰ ਅਸੀਂ ਇੱਕ ਚਿੱਠੀ ਰਾਹੀਂ ਇਸ ਮੰਗਾਂ ਰਾਹੀਂ ਜਿਹੜਾ ਹੈਗਾ ਉਹਨਾਂ ਨੂੰ ਜਾਣੂ ਕਰਵਾਇਆ ਤੇ ਉਹਨਾਂ ਨੇ ਇਹ ਚਿੱਠੀ ਦੇ ਐਕਸ਼ਨ ਲੈਂਦੇ ਹੋਇਆਂ ਉਹਨਾਂ ਨੇ ਕੱਲ ਐਕਸ਼ਨ ਸਾਹਿਬ ਨੂੰ ਤੇ ਨਾਲ ਹੀ ਵਾਟਰ ਵਰਕਸ ਦੇ ਜਿਹੜੇ ਜੇਈ ਆ, ਉਹਨਾਂ ਨੂੰ ਕੱਲ ਪਿੰਡ ਦੇ ਵਿੱਚ ਭੇਜਿਆ ਸੀ ਕਿ ਵੀ ਤੁਸੀਂ ਬੰਦ ਆ ਜਿਹੜਾ ਉਹ ਮੌਕਾ ਦੇਖ ਕੇ ਆਓ। ਤੇ ਉਹਨਾਂ ਨੂੰ ਅਸੀਂ ਜਿਹੜਾ ਮੌਕਾ ਦਿਖਾਇਆ ਵਾਟਰ ਵਰਕਸ ਦਾ ਵੀ ਕਿਸ ਤਰ੍ਹਾਂ ਜਿਹੜਾ ਵਾਟਰ ਵਰਕਸ ਦਾ ਤਲਾਬ ਹੈ, ਉਹਦੀ ਹਾਲਤ ਬਹੁਤ ਖਸਤਾ ਹੈ ਤੇ ਟੁੱਟਿਆ ਹੋਇਆ, ਨਾ ਉਹ ਕੋਈ ਉਹਦੇ ਵਿੱਚ ਘੱਗਰ ਪਾਇਆ ਗਿਆ, ਨਾ ਕੋਈ ਉਹਦੇ ਕ- ਵਿੱਚ ਫਟਕੜੀ ਪਾਈ ਗਈ ਹੈ, ਜਿਸ ਨਾਲ ਕਿ ਪਾਣੀ ਹੈ ਜਿਹੜਾ ਉਹ ਫਿਲਟਰ ਹੋ ਕੇ ਪਿੰਡਾਂ ਪਿੰਡ ਵਾਲੇ ਲੋਕਾਂ ਤੱਕ ਪਹੁੰਚ ਸਕੇ। ਤੋਂ ਪੀਣ ਵਾਲੇ ਪਾਣੀ ਦਾ ਸਾਡੇ ਪਿੰਡ ਦੌਲਾ ਦੇ ਵਿੱਚ ਕੋਈ ਪ੍ਰਬੰਧ ਨਹੀਂ ਹੈ। ਬਹੁਤ ਹੀ ਜ਼ਿਆਦਾ ਘਟੀਆ ਪਾਣੀ ਹੈ ਥੱਲੇ ਦਾ ਵੀ, ਕਿਉਂਕਿ ਹਰ ਘਰੇ ਤੁਹਾਨੂੰ ਕਾਲੇ ਪੀਲੀਏ ਤੇ ਕੈਂਸਰ ਦੇ ਮਰੀਜ਼ ਮਿਲ ਜਾਣਗੇ। ਬਹੁਤ ਜ਼ਿਆਦਾ ਕਾਲਾ ਪੀਲੀਆ ਸਾਡੇ ਪਿੰਡ ਵਿੱਚ ਫੈਲਿਆ ਹੋਇਆ, ਤਾਂ ਇਹ ਸਾਰਾ ਪਾਣੀ ਦੀ ਵਜ੍ਹਾ ਨਾਲ ਹੈ। ਤੇ ਉਸ ਤੋਂ ਬਾਅਦ ਆਉਂਦਾ ਸਾਡੇ ਪਿੰਡ ਇੱਕ ਸੀਵਰੇਜ ਹੈ, ਜੋ ਸੀਵਰੇਜ ਪਿਆ ਸੀ, ਸੀਵਰੇਜ ਦੀ ਲੀਕੇਜ ਬਹੁਤ ਹੈ। ਉਹ ਲੀਕੇਜ ਨੂੰ ਲੈ ਕੇ ਅਸੀਂ ਉਹ ਵੀ ਚਿੱਠੀ ਹੈ ਜਿਹੜੀ ਉਹ ਸੀਐਮ ਸਾਹਿਬ ਤੱਕ ਪਹੁੰਚਾਈ ਸੀਗੀ ਤੇ ਉਹਨਾਂ ਨੇ ਐਕਸ਼ਨ ਲੈਂਦਾ ਹੋਇਆ ਕੱਲ ਅਸੀਂ ਜਿਹੜਾ ਸੀਵਰੇਜ ਦਾ ਜੋ ਪਾਣੀ ਹੈ, ਜੋ ਵਾਟਰ ਵਰਕਸ ਦਾ ਪਾਣੀ ਹੈ, ਉਹ ਮਿਕਸ ਹੋ ਕੇ ਲੋਕਾਂ ਦੇ ਘਰਾਂ ਤੱਕ ਪਹੁੰਚਦਾ ਸੀਗਾ। ਤਾਂ ਕੱਲ ਉਹਨਾਂ ਨੂੰ ਇਹ ਮੌਕਾ ਦਿਖਾਏ ਆ ਵੀ ਕਿੱਥੇ ਕਿੱਥੇ ਲੀਕੇਜ ਹੋ ਰਹੀ ਹੈ, ਕਿੱਥੇ ਕਿੱਥੇ ਇਹ ਸਮੱਸਿਆਵਾਂ ਹੈਗੀਆਂ, ਇਹ ਸਾਰਾ ਜਾਣੂਕਾਰ ਕਰਵਾ ਕੇ। ਸੋ ਅੱਜ ਜੋ ਅਸੀਂ ਦ- ਅੱਜ ਗਿਆਰਾਂ ਤਰੀਕ ਨੂੰ ਸਾਡੇ ਏਡੀਸੀ ਸਾਹਿਬ ਵੀ ਸਾਡੇ ਪਿੰਡ ਆਏ ਸੀਗੇ। ਅੱਜ ਉਹਨਾਂ ਨੂੰ ਅਸੀਂ ਇੱਕ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਰੱਖਿਆ, ਇਹਨਾਂ ਸਮੱਸਿਆ ਦੇ ਨਾਲ ਹੀ ਇੱਕ ਮੇਲ ਜੋਲ ਖਾਂਦਾ ਜਿਹੜਾ ਉਹਨਾਂ ਨੂੰ ਇੱਕ ਪੱਤਰ ਦਿੱਤਾ ਹੈ ਤੇ ਉਮੀਦ ਕਰਦੇ ਹਾਂ ਕਿ ਇਹ ਜਿਹੜੀਆਂ ਸਮੱਸਿਆਵਾਂ ਪਿੰਡ ਦੇ ਸਾਂਝੀਆਂ ਸਮੱਸਿਆਵਾਂ, ਇਹ ਜਿਹੜਾ ਹੈਗਾ ਜਲਦ ਤੋਂ ਜਲਦ ਪੂਰੀਆਂ ਹੋਣਗੀਆਂ ਤੇ ਪੀਣ ਵਾਲੇ ਪਾਣੀ ਦਾ ਪ੍ਰਬੰਧ ਆ ਜਿਹੜਾ ਉਹ ਜਲਦ ਤੋਂ ਜਲਦ ਕੀਤਾ ਜਾਊਗਾ।
ਤੁਹਾਨੂੰ ਲੱਗਦਾ ਹੈ ਭਗਵੰਤ ਮਾਨ ਸਰਕਾਰ ਵੱਲੋਂ ਜਿਹੜੀ ਹੈਗੀ ਹੈ?
ਆਮ ਆਦਮੀ ਪਾਰਟੀ ਦੇ ਪੰਜਾਬ ਮੀਤ ਪ੍ਰਧਾਨ ਸਵਰਨ ਸਲਾਰੀਆ ਦੀਆਂ ਮੁਸ਼ਕਲਾਂ ਵੱਧਦੀਆਂ ਨਜ਼ਰ ਆ ਰਹੀਆਂ ਹਨ। ਦਰਅਸਲ ਵਾਈਟ ਮੈਡੀਕਲ ਕਾਲਜ ਦੇ ਵਿਦਿਆਰਥੀ ਡੀਸੀ ਦਫ਼ਤਰ ਵਿੱਚ ਧਰਨਾ ਲਗਾ ਕੇ ਬੈਠੇ ਹਨ। ਇਹਨਾਂ ਲੋਕਾਂ ਨੇ ਕਿਹਾ ਕਿ ਇਹ ਲੋਕ ਤੰਗ ਪਰੇਸ਼ਾਨ ਕਰ ਰਹੇ ਹਨ ਤੇ ਵਿਦਿਆਰਥੀਆਂ ਨੂੰ ਸ਼ੋਸ਼ਣ ਕਰ ਰਹੇ ਹਨ। ਉਧਰ ਮੈਡੀਕਲ ਕਾਲਜ ਦੇ ਵਿੱਚ ਨਹੀਂ ਮਿਲਦੀਆਂ ਸੁਵਿਧਾਵਾਂ, ਮੈਡੀਕਲ ਕਾਲਜ ਦੀ ਮੈਨੇਜਮੈਂਟ ਵਿਦਿਆਰਥੀਆਂ ਨੂੰ ਕਰਦੀ ਹੈ ਤੰਗ ਪਰੇਸ਼ਾਨ। ਏਡੀਸੀ ਪਠਾਨਕੋਟ ਨੇ ਪੂਰੇ ਮਾਮਲੇ ਦੀ ਛਾਣਬੀਣ ਦੇ ਲਈ ਇੱਕ ਟੀਮ ਦਾ ਗਠਨ ਵੀ ਕਰ ਦਿੱਤਾ ਹੈ।
ਵੀ ਤੁਸੀਂ ਦੇਖਿਆ ਹੋਵੇਗਾ ਕਿ ਅਸੀਂ medical college, white medical college ਦੇ ਜੋ ਇੱਕ ਇੰਡੀਅਨ ਐਕਸਪ੍ਰੈਸ 'ਚ ਇੱਕ ਆਰਟੀਕਲ ਆਇਆ ਸੀ, ਜਿੱਥੇ ਸਾਫ਼ ਤੌਰ ਤੇ ਹੈਡਿੰਗ ਸੀਗੀ ਕਿ ਇੱਥੇ ਤੇਰਾਂ ਸਾਲਾਂ ਤੋਂ ਕੋਈ ਵੀ ਬੱਚਾ ਇੱਥੇ graduate M B B S pass out ਹੋ ਕੇ ਨਹੀਂ ਗਿਆ। ਔਰ ਇਹਨਾਂ ਨੇ, ਇਹਨਾਂ ਦੀ ਇੱਕ ਮੈਡਮ ਹੈ, ਐਮਡੀ ਮੈਡਮ ਹੈਗੇ ਆ, ਔਰ ਇਹਨਾਂ ਦੇ ਜਿਹੜੇ ਸਵਰਨ ਸਲਾਰੀਆ ਜੀ ਹੈ, ਇਹਨਾਂ ਤੇ ਅਸੀਂ ਪੁੱਛ ਸਵਾਲ ਕੀਤਾ ਸੀਗਾ ਕਿ ਕੀ ਰੀਜ਼ਨ ਹੈ ਬੇਸਿਕ ਅਮੈਨਿਟੀਜ਼ ਤੁਸੀਂ ਪੂਰੀਆਂ ਨਹੀਂ ਕਰ ਰਹੇ, ਨਾ ਇੱਥੇ ਰੈਜ਼ੀਡੈਂਟ ਡਾਕਟਰਸ ਨੇ, ਨਾ ਇੱਥੇ ਪੇਸ਼ੈਂਟਸ ਨੇ, ਨਾ ਇੱਥੇ ਬੱਚਿਆਂ ਨੂੰ ਫੈਸਿਲਿਟੀ ਮਿਲੀ ਜਾ ਰਹੀ ਹੈ। ਔਰ ਮੇਰੇ ਤੇ ਕਹਿ ਰਹੇ ਸੀਗੇ ਕਿ ਇਹ ਤਾਂ ਝੂਠ ਹੈਗਾ ਸਾਰਾ, ਇਹ ਤਾਂ ਗੱਪ ਮਾਰ ਰਹੇ ਨੇ, ਇਹ ਤਾਂ ਪਾਰਟੀ ਦੀ ਬਦਨਾਮੀ ਕਰ ਰਹੇ ਨੇ। ਔਰ ਮੇਰੇ ਤੇ ਜਿਹੜਾ ਹੈਗਾ ਇਹਨਾਂ ਨੇ ਡੈਫਾਮੇਸ਼ਨ ਦਾ ਸੂਟ ਫਾਈਲ ਕਰਨ ਦੀ ਵੀ ਕੋਸ਼ਿਸ਼ ਕੀਤੀ ਹੈ, ਜਿਹੜੀ ਕਿ ਉਹ ਸਾਫ਼ ਤੌਰ ਤੇ ਜ਼ਾਹਿਰ ਹੋ ਰਹੀ ਸੀਗੀ ਕਿ ਇਹ ਜਾਣਬੁੱਝ ਕੇ ਡਰਾਮਾਬਾਜ਼ੀ ਕਰਨ ਦੀ ਕੋਸ਼ਿਸ਼ਾਂ ਕਰ ਰਹੇ। ਲੇਕਿਨ ਹੁਣ ਦੱਸੋ, ਅੱਜ ਤਾਂ ਜੱਗ ਜ਼ਾਹਿਰ ਹੋ ਗਿਆ। ਅੱਜ ਇਹ ਡੇਢ ਸੌ ਬੱਚਾ ਤੇ ਮੇਰੇ ਨਾਲ ਮੇਰੇ ਕਹਿਣ ਤੇ ਇੱਥੇ ਨਹੀਂ ਪਹੁੰਚਿਆ, ਅੱਜ ਇਹ ਡੇਢ ਸੌ ਬੱਚਾ ਆਪਣੀਆਂ ਮੁਸ਼ਕਲਾਂ ਲੈ ਕੇ ਇੱਥੇ ਪਹੁੰਚਿਆ। ਜਦੋਂ ਕਾਲਜ ਦੇ ਵਿੱਚ ਸਪੈਸ਼ਲੀ ਉੱਥੇ ਲਾਈਟ ਦਾ ਪ੍ਰੋਵੀਜ਼ਨ ਨਾ ਹੋਣ ਕਰਕੇ ਅੱਜ ਬੱਚੇ ਜਦੋਂ ਪ੍ਰੋਟੈਸਟ ਕਰ ਰਹੇ ਇੰਨੀ ਗਰਮੀ ਦੇ ਵਿੱਚ, ਕਿਆ ਸਟੂਡੈਂਟਸ, ਕਿਆ ਐਮਬੀਬੀਐਸ ਸਟੂਡੈਂਟਸ ਕਿਆ ਇੱਦਾਂ ਰਹਿ ਸਕਦੇ ਨੇ? ਅਗਰ ਉਹਨਾਂ ਦੀ ਰਾਤ ਨੂੰ ਅੱਛੀ ਤਰ੍ਹਾਂ ਦੇ ਨਾਲ ਰੈਸਟ ਨਹੀਂ ਹੋ ਪਾਏਗੀ, ਕਿ ਸਵੇਰੇ ਉੱਠ ਕੇ ਚੰਗੀ ਤਰ੍ਹਾਂ ਪੜ੍ਹਾਈ ਕਰ ਸਕਦੇ ਨੇ? ਔਰ ਅਗਰ ਪ੍ਰੋਟੈਸਟ ਕਰਦੇ ਨੇ, ਇਹ ਸਾਡਾ ਫੰਡਾਮੈਂਟਲ ਰਾਈਟ ਹੈ, ਇਹ ਸਾਡਾ ਕਨਸਟੀਟਿਊਸ਼ਨਲ ਰਾਈਟ ਹੈਗਾ, ਜਿੱਥੇ ਅਗਰ ਕਿਸੇ ਨਾਲ ਕੋਈ ਧੱਕਾ ਹੋ ਰਿਹਾ ਹੈ ਤਾਂ ਉਹ ਪ੍ਰੋਟੈਸਟ ਕਰਕੇ ਆਪਣੇ ਹੱਕਾਂ ਨੂੰ ਲੈ ਸਕਦਾ ਹੈਗਾ। ਲੇਕਿਨ ਬੱਚਿਆਂ ਵੱਲੋਂ ਦੱਸਿਆ ਜਾ ਰਿਹਾ ਕਿ ਇਸ ਬੱਚਿਆਂ ਦੇ ਉੱਤੇ ਮੈਂਟਲੀ ਫਿਜ਼ੀਕਲ ਹਰਾਸਮੈਂਟਸ ਕੀਤੀਆਂ ਗਈਆਂ, ਲੜਕੀਆਂ ਦੇ ਉੱਤੇ ਰੇਪ ਅਸੌਲਟ ਦੇ ਕੋਸ਼ਿਸ਼ਾਂ ਕਰਨ ਦੇ ਉਹਨਾਂ ਤੇ ਜ਼ਬਰਦਸਤੀ ਇਲਜ਼ਾਮ ਲਗਾਏ ਜਾ ਰਹੇ ਨੇ, ਔਰ ਲੜਕੀਆਂ ਨੂੰ ਗੰਦੀਆਂ ਗਾਲਾਂ, ਲੜਕੀਆਂ ਨੂੰ ਗੰਦੀਆਂ ਗਾਲਾਂ, ਮੈਡਮ ਨੂੰ ਗੰਦੀਆਂ ਗਾਲਾਂ ਔਰ ਕਰੈਕਟਰ ਅਸੈਸੀਨੇਸ਼ਨ ਕਰਨ ਦੀਆਂ ਕੋਸ਼ਿਸ਼ਾਂ ਸਪੈਸ਼ਲੀ ਮੈਡਮ ਐਮਡੀ ਵੱਲੋਂ, if I'm not wrong Naina madam, Sunaina madam ਵੱਲੋਂ ਸਪੈਸ਼ਲੀ ਲੜਕੀਆਂ ਨੂੰ ਕਿਹਾ ਜਾਂਦਾ ਉਹਨਾਂ ਦੇ ਹੋਸਟਲ ਜਾ ਕੇ ਕਿ ਇਹ ਬੱਚੇ, ਇਹ ਕੁੜੀਆਂ ਤਾਂ ਇੱਥੇ ਬਾਹਰ ਮੁੰਡਿਆਂ ਨਾਲ ਘੁੰਮਣ ਵਾਸਤੇ ਆਈਆਂ ਨੇ, ਇਹ ਇੱਥੇ ਪੜ੍ਹਨ ਲਈ ਨਹੀਂ ਆਈਆਂ, ਤੁਹਾਨੂੰ ਫੇਲ ਕਰ ਦਿੱਤਾ ਜਾਏਗਾ, ਤੁਹਾਨੂੰ ਬਾਰ-ਬਾਰ ਜਿਹੜੀ ਹੈਗੀ ਸਪਲੀਆਂ ਦੇ ਪੇਪਰ ਦੇਣ ਲਈ ਮਜਬੂਰ ਕੀਤਾ ਜਾਏਗਾ, ਪ੍ਰੈਕਟੀਕਲਸ ਦੇ ਵਿੱਚ ਫੇਲ ਕੀਤਾ ਜਾਏਗਾ। ਇਹ ਚੱਲ ਕੀ ਰਿਹਾ? ਇਹ ਸਵਰਨ ਸਲਾਰੀਆ ਜੀ ਦੇ ਉੱਤੇ ਕੌਣ ਇਲਜ਼ਾਮ ਦੇਖੇਗਾ ਇਹਨਾਂ ਦੇ, ਜੋ ਇਹਨਾਂ ਤੇ ਇੰਨੇ ਗੰਭੀਰ ਇਲਜ਼ਾਮ ਲੱਗ ਰਹੇ ਨੇ? ਕਿਆ ਇਹ ਮਜ਼ਾਕ ਹੈ? ਇਹਨਾਂ ਦਾ ਕਾਲਜ ਰੱਦ ਹੋਣਾ ਚਾਹੀਦਾ ਹੈ। ਇਹਨਾਂ ਤੇ ਜੋ ਬੱਚਿਆਂ ਦੇ ਉੱਤੇ ਗੰਦੀਆਂ ਗਾਲਾਂ ਔਰ ਉਹਦੇ ਉੱਤੇ ਹੱਥ ਚੁੱਕਣ ਦਾ ਇਲਜ਼ਾਮ ਜੋ ਲੱਗ ਰਿਹਾ, ਇਹਨਾਂ ਨੂੰ ਜਲਦ ਤੋਂ ਜਲਦ ਅਰੈਸਟ ਕਰਨਾ ਚਾਹੀਦਾ। ਅਸੀਂ ਅੱਜ ਡੀਸੀ ਆਫਿਸ ਪਹੁੰਚੇ ਹਾਂ, ਇਸ ਬੱਚਿਆਂ ਨੇ ਸਾਨੂੰ ਇੱਥੇ ਬੁਲਾਇਆ ਔਰ ਅਸੀਂ ਡੀਸੀ ਸਾਹਿਬ ਕੋ ਮੰਗ ਕਰਾਂਗੇ ਕਿ ਜਦੋਂ ਤੱਕ ਸਵਰਨ ਸਲਾਰੀਆ ਨੂੰ ਇੱਥੇ ਅਰੈਸਟ ਨਹੀਂ ਕਰਨਗੇ, ਅਸੀਂ ਇਹ ਧਰਨਾ ਨਹੀਂ ਚੁੱਕਾਂਗੇ। ਮੈਂ ਖੁਦ Tina Chaudhary as a Punjab Congress spokesperson with my team over here, ਇੱਥੇ ਹਲਕਾ ਪੋਆ ਦੇ ਵੀ ਵਰਕਿੰਗ ਪ੍ਰੈਜ਼ੀਡੈਂਟ ਪਹੁੰਚ ਰਹੇ ਨੇ, ਯੂਥ ਕਾਂਗਰਸ ਦੀ ਟੀਮ ਪਹੁੰਚ ਰਹੀ ਹੈ। ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲੇਗਾ, ਅਸੀਂ ਇਹ ਧਰਨਾ ਨਹੀਂ ਚੁੱਕਾਂਗੇ। ਬਹੁਤ ਬਹੁਤ ਧੰਨਵਾਦ।
ਖੇਤੀ ਟਿਊਬਵੈੱਲ ਕਨੈਕਸ਼ਨਾਂ ਵਾਸਤੇ ਬਿਜਲੀ ਸਪਲਾਈ ਨਾ ਮਿਲਣ ਕਾਰਨ ਕਿਸਾਨਾਂ ਵੱਲੋਂ ਬਿਜਲੀ ਬੋਰਡ ਦੇ ਦਫ਼ਤਰ ਅੱਗੇ ਲਗਾਇਆ ਗਿਆ ਧਰਨਾ। ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਜ਼ਿਲ੍ਹਾ ਜਨਰਲ ਸਕੱਤਰ ਲਖਵਿੰਦਰ ਸਿੰਘ ਨੇ ਦੱਸਿਆ ਕਿ ਬਿਜਲੀ ਬੋਰਡ ਦੀ ਸਬ ਡਿਵੀਜ਼ਨ ਅਰਨੀਵਾਲਾ ਅਧੀਨ ਆਉਂਦੇ ਜੰਡਵਾਲਾ ਫੀਡਰ ਦੇ ਵਿੱਚ ਪਿਛਲੇ ਦਸ ਬਾਰਾਂ ਦਿਨਾਂ ਤੋਂ ਕਿਸਾਨਾਂ ਨੂੰ ਖੇਤੀ ਕਨੈਕਸ਼ਨਾਂ ਵਾਸਤੇ ਬਿਜਲੀ ਨਹੀਂ ਮਿਲ ਰਹੀ। ਉਹਨਾਂ ਨੇ ਇਹ ਵੀ ਕਿਹਾ ਕਿ ਖੇਤੀ ਕਨੈਕਸ਼ਨ ਦੇ ਨਾਲ ਨਾਲ ਚੌਵੀ ਘੰਟੇ ਬਿਜਲੀ ਸਪਲਾਈ ਵਿੱਚ ਵੀ ਅਕਸਰ ਨੁਕਸ ਪਿਆ ਰਹਿੰਦਾ ਹੈ। ਕਿਸਾਨਾਂ ਨੇ ਇਹ ਵੀ ਕਿਹਾ ਕਿ ਬਿਜਲੀ ਸਪਲਾਈ ਪੂਰੀ ਨਾ ਮਿਲਣ ਕਰਕੇ ਖੇਤਾਂ ਵਿੱਚ ਝੋਨੇ ਦੀ ਖੜੀ ਫਸਲ ਖਰਾਬ ਹੋ ਰਹੀ ਹੈ।
ਸਾਡੀ ਇੱਕ ਤਰੀਕ ਇੱਕ ਜੁਲਾਈ ਤੋਂ ਜਿਹੜੀ ਲਾਈਟ ਬਿਲਕੁਲ ਖੇਤਾਂ ਵਾਲੀ ਬੰਦ ਪਈ ਹੈ। ਦਸ ਮਿੰਟ ਆਉਂਦੀ ਹੈ, ਪੰਦਰਾਂ ਮਿੰਟ ਬੰਦ ਹੋ ਜਾਂਦੀ ਹੈ। ਇਹ ਭਗਵੰਤ ਮਾਨ ਦੀ ਸਰਕਾਰ ਜਿਹੜੀ ਪਿਛਲੇ ਸਾਲ ਗੱਲਾਂ ਕਰਦੀ ਸੀ ਕਿ ਮੋਟਰਾਂ ਜਿਹੜੀਆਂ ਬੰਦ ਕਰਕੇ ਝੋਨਾ ਲਵਾ ਦਿਆਂਗੇ, ਐਤਕੀ ਇਹਨਾਂ ਨੇ ਦੂਜੇ ਲੋਟ ਕਰਤਾ, ਕਿਉਂਕਿ ਇਹਨਾਂ ਨੂੰ ਜਿਹੜੀਆਂ ਤੇਰਾਂ ਸੀਟਾਂ ਦੇ ਵਿੱਚੋਂ ਤਿੰਨ ਆਈਆਂ, ਸਾਡੇ ਨਾਲ ਉਹ ਧੱਕਾ ਕਰ ਰਹੇ ਆ। ਹੁਣ ਮੋਟਰਾਂ ਦੂਜੇ ਲੋਟ ਬੰਦ ਕਰਕੇ, ਲਾਈਟ ਬੰਦ ਕਰਕੇ ਝੋਨਾ ਕਹਿੰਦੇ ਸੁੱਕੇ ਚ ਲਾਓ, ਜਿਹੜਾ ਉਹ ਝੋਨਾ ਬਹੁਤ ਵਧੀਆ ਹੋਊਗਾ ਸੁੱਕੇ ਹੀ ਤੁਹਾਡਾ।
ਜਿਹੜਾ ਚਾਰ ਵਜੇ ਸਾਡਾ ਪਹਿਲਾ ਗਰੁੱਪ ਚੱਲਦਾ, ਚਾਰ ਵਜੇ ਅਸੀਂ ਸਾਰੇ ਜ਼ਿਮੀਂਦਾਰ ਜਿਹੜੇ ਜਾ ਕੇ ਖੇਤਾਂ 'ਚ ਬੈਠਦੇ ਹਾਂ ਤੇ ਦਸ ਮਿੰਟ ਲਾਈਟ ਆਉਂਦੀ, ਪੰਦਰਾਂ ਮਿੰਟ ਬੰਦ। ਲੇਬਰ ਜਿਹੜੀ ਸਾਡੇ ਖੇਤਾਂ 'ਚ ਉਹ ਮੁੜ ਰਹੀ ਹੈ, ਬੁਰਾ ਹਾਲ ਆ ਸਾਡਾ। ਉਦੋਂ ਬਾਅਦ ਜਿਹੜੀ ਚੌਵੀ ਘੰਟੇ ਲਾਈਟ ਆ, ਉਹਦੇ ਵੀ ਖੰਭੇ ਟੇਢੇ ਹੋਏ ਵੇ ਆ, ਉਹ ਵੀ ਕੋਈ ਸਪਲਾਈ ਸਹੀ ਨਹੀਂ ਚੱਲਦੀ। ਦੇ ਇੱਕ ਮਿੰਟ ਹਨੇਰੀ ਆ ਜੇ, ਚਾਰ ਪੰਜ ਪੰਜ ਘੰਟੇ ਇਹਨਾਂ ਤੋਂ ਫਾਲਟ ਨਹੀਂ ਨਿਕਲਦੇ। ਜਿਹੜਾ ਇੱਥੇ ਤਿੰਨ ਦੋ ਤਿੰਨ ਵਾਰੀ ਅੱਗੇ ਵੀ ਅਸੀਂ ਧਰਨਾ ਧਰਨਾ ਲਾ ਕੇ ਦੋ ਤਿੰਨ ਘੰਟੇ ਜੇਈ ਸਾਹਿਬ ਨੂੰ ਸਾਰਿਆਂ ਨੂੰ ਨੋਟ ਕਰਾ ਕੇ ਗਏ ਆ ਕਿ ਜਿਹੜੀ ਸਾਡੀ ਲਾਈਟ ਜਿਹੜੀ ਸਹੀ ਚਲਾਈ ਜਾਵੇ। ਕੋਈ ਸਾਨੂੰ ਜਵਾਬ ਨਹੀਂ। ਟਰਾਂਸਫਾਰਮ ਸੜ ਜਾਂਦਾ ਸਾਡਾ ਦਸ ਦਸ ਦਿਨ, ਉਹਦਾ ਕੋਈ ਸਾਨੂੰ ਜਵਾਬ ਨਹੀਂ। ਇੱਥੇ ਇੱਕ ਟਰਾਂਸਫਾਰਮ ਰਾਜਕੁਮਾਰ ਦਾ ਛਾਪਰੇ ਤੋਂ ਜਿਹੜਾ ਸੜਿਆ ਸੀਗਾ, ਉਹ ਇੱਥੇ ਹੀ ਪਿਆ ਗ੍ਰਿਡ ਦੇ ਵਿੱਚ, ਕਹਿੰਦੇ ਵੀ ਲਿਆ ਕੇ ਦਿੰਨੇ, ਬਦਲਾ ਕੇ ਦਿੰਨੇ ਆ, ਉਹਦਾ ਕੋਈ ਜਵਾਬ ਨਹੀਂਗਾ। ਕੋਈ ਜਿਹੜਾ ਜਮਾਂ ਸਾਨੂੰ ਬੇਵੱਸ ਕਰ ਛੱਡਿਆ। ਤੇ ਜਿਹੜਾ ਅੱਜ ਅਸੀਂ ਅੱਕ ਕੇ ਸਾਰੇ ਪਿੰਡ ਬੰਨੀਓ, ਤਿੰਨ ਚਾਰ ਪਿੰਡਾਂ ਨੇ,
ਇੱਕ ਇੱਕ ਫੀਡਰ ਦੀ ਪ੍ਰੋਬਲਮ ਆ ਜਾਂ ਹੋਰ ਦੀ ਵੀ ਆ?
ਕਈ ਫੀਡਰਾਂ 'ਚ ਇਹ ਵੀ ਪ੍ਰੋਬਲਮ, ਪਰ ਜੰਡ ਵਾਲਾ ਫੀਡਰ ਜਿਹੜਾ ਬਿਲਕੁਲ ਨਹੀਂ ਚੱਲ ਰਿਹਾ।
ਉਹਦੇ ਤੇ ਕਿੰਨੇ ਕਨੈਕਸ਼ਨ ਆਏ, ਪੀ ਕਨੈਕਸ਼ਨ ਆ ਜਿਹੜੇ ਹੈਗੇ?
ਕਨੈਕਸ਼ਨ ਉਹਦੇ ਤੇ ਜੀ ਮੋਟਰ ਤਾਂ ਹੋਊਗੀ ਘੱਟੋ ਘੱਟ ਦੋ ਢਾਈ ਸੌ, ਪਰ ਲਾਈਨ ਜਿਹੜੀ ਉਹ ਥੋੜੀ ਜਿਹੀ ਲੰਮੀ ਹੋਣ ਦੇ ਕਾਰਨ ਚਲੋ ਜ਼ਿਆਦਾ ਹੋਊਗੀ, ਮਤਲਬ ਮੋਟਰ ਕੋਈ ਆਪਣੇ ਕੋਲੇ ਗਿਣਤੀ ਤਾਂ ਹੈ ਨਹੀਂ ਗੀ ਉਹਦੇ 'ਚ।
ਕਿੰਨੇ ਦਿਨਾਂ ਤੋਂ ਆ ਰਹੀ ਮੁਸ਼ਕਲ ਇਹ?
ਇੱਕ ਤਰੀਕ ਤੋਂ ਲੈ ਕੇ ਜੀ ਅੱਜ ਬਾਰਾਂ ਹੋ ਗਈ, ਸਾਡੇ ਖੇਤਾਂ ਵਿੱਚ ਕੋਈ ਪਾਣੀ ਨਹੀਂ, ਕੋਈ ਲੇਬਰ ਨਹੀਂ ਸਾਡੇ ਕੰਮ ਕਰ ਰਹੀ। ਲਾਈਨ ਲੰਮੀ ਹੋਣ ਕਰਕੇ ਇੱਕ ਬੰਦਾ ਉਹਨਾਂ ਤੇ ਲੰਨਨ ਸ਼ਾਹ ਜਿਹੜਾ ਲਾਈਨਮੈਨ ਆ, ਉਹ ਜਿਹੜਾ ਬਿਲਕੁਲ ਹੀ ਸਾਡੇ ਨਾਲ ਗੱਲ ਨਹੀਂ ਕਰ ਰਿਹਾ, ਉਲਟਾ ਸਾਡਾ ਫੋਨ ਬੰਦ ਕਰ ਦਿੰਦੇ ਅੱਗੋਂ ਜੇਈ ਸਾਹਿਬ ਵੀ ਤੇ ਉਹ ਵੀ।
ਮੋਹਾਲੀ ਵਿੱਚ ਅਮਨ ਕਾਨੂੰਨ ਦੀ ਵਿਵਸਥਾ ਦਿਨ ਬ ਦਿਨ ਵਿਗੜਦੀ ਜਾ ਰਹੀ ਹੈ। ਤਾਜ਼ਾ ਮਾਮਲਾ ਮੋਹਾਲੀ ਦੇ ਥ੍ਰੀ ਬੀ ਟੂ ਵਿੱਚ ਦੀ ਮਾਰਕੀਟ ਵਿੱਚ ਪੇਸ਼ ਆਇਆ, ਜਿੱਥੇ ਕੁਝ ਗੁੰਡਾ ਕਿਸਮ ਦੇ ਨੌਜਵਾਨਾਂ ਨੇ ਕਰਿਆਨੇ ਦੀ ਦੁਕਾਨ ਤੇ ਹਮਲਾ ਕਰਕੇ ਉਸ ਦਾ ਸਿਰ ਤੱਕ ਪਾੜ ਦਿੱਤਾ। ਹਾਲਾਂਕਿ ਤੁਰੰਤ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ, ਪਰ ਪੁਲਿਸ ਕਾਫੀ ਦੇਰ ਬਾਅਦ ਆਈ। ਬਹਰਹਾਲ ਜ਼ਖਮੀ ਨੂੰ ਹਸਪਤਾਲ ਵਿੱਚ ਭਰਤੀ ਕਰਵਾ ਦਿੱਤਾ ਗਿਆ ਹੈ ਤੇ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਮੋਹਾਲੀ ਨਗਰ ਨਿਗਮ ਦੇ ਡਿਪਟੀ ਮੇਅਰ ਕੁਲਜੀਤ ਸਿੰਘ ਬੇਦੀ ਨੇ ਮੋਹਾਲੀ ਦੇ ਬਾਬਾ ਬੰਦਾ ਸਿੰਘ ਬਹਾਦਰ ਬੱਸ ਅੱਡੇ ਅਤੇ ਇਸ ਦੇ ਨਾਲ ਲੱਗਦੀ ਸੜਕ ਨੂੰ ਚਾਲੂ ਕਰਵਾਉਣ ਲਈ ਪੰਜਾਬ ਦੇ ਮੁੱਖ ਸਕੱਤਰ ਸਮੇਤ ਪ੍ਰਿੰਸੀਪਲ ਸਕੱਤਰ, ਹਾਊਸਿੰਗ ਪ੍ਰਿੰਸੀਪਲ ਸਕੱਤਰ, ਟਰਾਂਸਪੋਰਟ ਵਿਭਾਗ, ਡਿਪਟੀ ਕਮਿਸ਼ਨਰ ਮੋਹਾਲੀ ਅਤੇ ਮੁੱਖ ਪ੍ਰਸ਼ਾਸਕ ਗਮਾਡਾ ਨੂੰ ਕਾਨੂੰਨੀ ਨੋਟਿਸ ਜਾਰੀ ਕੀਤਾ ਹੈ। ਨੋਟਿਸ ਵਿੱਚ ਕਿਹਾ ਗਿਆ ਹੈ ਕਿ ਤਿੰਨ ਹਫ਼ਤੇ ਦੇ ਅੰਦਰ ਬੱਸ ਅੱਡਾ ਪ੍ਰਭਾਵੀ ਰੂਪ ਵਿੱਚ ਚਾਲੂ ਕੀਤਾ ਜਾਵੇ ਅਤੇ ਬਣ ਦੇ ਸੜਕ ਦੇ ਅਤੇ ਸੜਕ ਜੋ ਕਿ ਵਨ ਵੇ ਹੈ ਉਸ ਨੂੰ ਬਹਾਲ ਕੀਤਾ ਜਾਵੇ, ਨਹੀਂ ਤਾਂ ਉਹ ਅਦਾਲਤ ਦਾ ਦਰਵਾਜ਼ਾ ਖਟਖਟਾਉਣਗੇ।
ਦੇਖੋ, ਸਾਰੇ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਮੈਂ ਪਹਿਲਾਂ ਵੀ ਕਈ ਕੇਸਾਂ ਵਿੱਚ ਲੀਗਲ ਨੋਟਿਸ ਹਾਈ ਕੋਰਟ ਵੀ ਜਾਂਦਾ ਰਿਹਾ ਮੋਹਾਲੀ ਦੇ ਬੜੇ ਇਸ਼ੂਆਂ 'ਤੇ। ਇਹ ਵੀ ਬੜਾ ਸੈਂਸਿਟਿਵ ਇਸ਼ੂ ਆ, ਮੋਹਾਲੀ ਦੇ ਲੋਕਾਂ ਨਾਲ ਜੁੜਿਆ ਹੋਇਆ ਮੁੱਦਾ ਵਾ। ਔਰ ਦੋ ਹਜ਼ਾਰ ਨੌ ਦੇ ਵਿੱਚ ਤੁਹਾਨੂੰ ਪਤਾ ਇਹ ਬੱਸ ਸਟੈਂਡ ਮੋਹਾਲੀ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਬੱਸ ਸਟੈਂਡ ਬਣਨ ਦਾ ਫੈਸਲਾ ਹੋਇਆ ਸੀ, ਜਿਹੜਾ ਸੱਤ ਏਕੜ ਵਿੱਚ ਛੇ ਫੇਸ ਦੇ ਵਿੱਚ ਉੱਥੇ ਬਣਦਾ ਸੀ। ਉਹ ਦੋ ਹਜ਼ਾਰ ਨੌ 'ਚ ਲਗਭਗ ਸ਼ੁਰੂ ਹੋ ਗਿਆ ਸੀ, ਜਿਹਦੇ ਜਿਹੜਾ ਗਿਆਰਾਂ 'ਚ ਕੰਪਲੀਟ ਹੋਣਾ ਸੀ, ਪਰ ਗਿਆਰਾਂ 'ਚ ਕੰਪਲੀਟ ਨਹੀਂ ਹੋ ਸਕਿਆ, ਇਹ ਹੋ ਸਕਿਆ। ਇਹ ਇਹਨੂੰ ਅਖੀਰ ਜਿਹੜਾ ਵਾ ਸ਼ੁਰੂ ਲੇਟ ਹੁੰਦਾ ਹੁੰਦਾ ਸੋਲਾਂ 'ਚ, ਦਸੰਬਰ ਸੋਲਾਂ ਵਿੱਚ ਜਿਹੜਾ ਇਹਦਾ ਉਦਘਾਟਨ ਮਾਨਯੋਗ ਉਦੋਂ ਦੇ ਡਿਊਟੀ ਮੁੱਖ ਮੰਤਰੀ ਜੀ ਨੇ ਕੀਤਾ ਸੀਗਾ।
ਪਰ ਅੱਜ ਲਗਭਗ ਕਹਿ ਲਓ ਵੀ ਚੌਦਾਂ ਸਾਲ ਹੋ ਗਏ ਨੇ। ਉਹਦੇ ਨਾਲ ਉੱਥੇ ਜਿਹੜੀ ਕੰਪਨੀ ਸੀ ਐਂਡ ਸੀ ਨੂੰ, ਜਿਹਨੇ ਇਹ ਬੱਸ ਸਟੈਂਡ ਬਣਾਉਣਾ ਸੀ, ਜਦੋਂ ਬੱਸ ਸਟੈਂਡ ਬਣਾਉਣ ਵਾਸਤੇ ਕੰਮ ਸ਼ੁਰੂ ਕੀਤਾ ਸੀ, ਉਹ ਜਿਹੜੀ ਸਾਡੀ ਲਗਭਗ ਅੱਸੀ ਫੁੱਟ ਰੋਡ ਦੇ ਵਿੱਚੋਂ ਚਾਲੀ ਫੁੱਟ, ਜਿਹੜੀ ਸੱਠ ਫੁੱਟ ਰੋਡ ਆ, ਵੀਹ ਫੁੱਟ ਬਰਮ ਆ, ਜਿਹੜੀ ਤੀਹ ਫੁੱਟ ਸੜਕ ਆ, ਉਹ ਵਨ ਸਾਈਡਡ ਜਿਹੜੀ ਆ ਉਹਨਾਂ ਨੇ ਉਹਨਾਂ ਨੂੰ ਬੰਦ ਕੀਤੀ ਸੀ, ਤਾਂ ਕਿ ਉਹ ਜਿਹੜਾ ਉੱਥੇ ਕੋਈ ਬਿਲਡਿੰਗ ਬਣਾਉਣ ਲੱਗਿਆ ਕੋਈ ਹਾਦਸਾ ਨਾ ਵਾਪਰੇ, ਉਹਨਾਂ ਬੇਸਮੈਂਟ ਬਣਾਉਣੀ ਸੀ। ਔਰ ਉਹ ਸੜਕ ਜਿਹੜਾ ਬੰਦ ਹੋਣ ਕਰਕੇ ਉਹ, ਕਿਉਂਕਿ ਪੰਜਾਬ ਤੋਂ ਜਿਹੜਾ ਵੀ ਕਿਸੇ ਨੇ ਬਲੌਂਗੀ ਤੋਂ ਜਦੋਂ ਆਉਣਾ ਵਾ, ਪੁਲ ਅੱਗੇ ਪੁਲ ਉੱਤਰ ਕੇ ਅੱਗੇ ਪੁਲ ਤੋਂ ਪਹਿਲਾਂ ਨਹੀਂ ਸੀ ਹੁੰਦਾ, ਫਲਾਈਓਵਰ ਨਹੀਂ ਸੀ, ਲੋਕੀ ਬਲੌਂਗੀ ਤੋਂ ਮੁੜ ਜਾਂਦੇ ਸਨ। ਹੁਣ ਬਲੌਂਗੀ ਤੋਂ ਜਦੋਂ ਵੀ ਮੋਹਾਲੀ ਨੂੰ ਐਂਟਰ ਹੋਣਾ, ਵੇਰਕਾ ਚੌਂਕ ਤੋਂ ਸਾਰੀ ਟ੍ਰੈਫਿਕ ਮੋਹਾਲੀ ਨੂੰ ਉੱਥੇ ਆਉਂਦੀ, ਸੈਂਕੜਿਆਂ ਦੇ ਤਾਦਾਦ 'ਚ ਉੱਥੇ ਜਾਮ ਲੱਗ, ਗੱਡੀਆਂ ਫਸ ਜਾਂਦੀਆਂ, ਜਾਮ ਲੱਗਦਾ। ਇੱਧਰ ਲਾਈਟਾਂ ਦੇ ਲਾਈਟਾਂ ਲੋਕ ਜਾਂਦੇ ਨੇ, ਡਬਲ ਡਬਲ ਗੱਡੀਆਂ ਲੱਗ ਜਾਂਦੀਆਂ ਨੇ ਉਸ ਤਰ੍ਹਾਂ ਜੀ, ਕਿਉਂ ਵਨ ਇੱਕ ਗੱਡੀ ਹੀ ਇੱਕ ਟਾਈਮ ਲੰਘ ਸਕਦੀ, ਇੱਧਰੋਂ ਇੱਕ ਗੱਡੀ ਉੱਧਰੋਂ। ਔਰ ਜਦੋਂ ਲਾਈਟ ਹੁੰਦੀ ਆ, ਲੋਕੀ ਦੋ ਦੋ ਗੱਡੀਆਂ ਖਿਲਾਰ ਦਿੰਦੇ ਨੇ। ਔਰ ਦੂਜੇ ਬੰਨੇ ਜਦੋਂ ਇੱਧਰੋਂ ਗ੍ਰੀਨ ਲਾਈਟ ਹੁੰਦੀ ਆ, ਉਹ ਅੱਗੇ ਲੋਕ ਉੱਥੇ ਜਾਮ ਲੱਗ ਜਾਂਦਾ। ਬੜੀਆਂ ਮੈਂ ਤੁਸੀਂ ਮੇਰੇ ਨਾਲ ਮਾਨਯੋਗ ਸਾਰੇ ਪ੍ਰੈਸ ਨੂੰ ਮੈਂ ਦੋ ਤਿੰਨ ਵਾਰੀ ਲੈ ਕੇ ਗਿਆ ਉੱਥੇ, ਮੌਕਾ ਦਿਖਾਇਆ। ਮਾਨਯੋਗ ਡਿਪਟੀ ਕਮਿਸ਼ਨਰ ਜਿਹੜੇ ਸਾਡੇ ਚੇਅਰਮੈਨ ਨੇ ਰੋਡ ਸੇਫਟੀ ਦੇ, ਉਹਨਾਂ ਨੂੰ ਵੀ ਅਸੀਂ ਬੇਨਤੀ ਕੀਤੀ ਵੀ ਇਹਨੂੰ ਇਹਨੂੰ ਸੜਕ ਨੂੰ ਖੁਲਾਓ, ਗਮਾਡਾ ਨੂੰ ਲਿਖਿਆ, ਲੇਕਿਨ ਕੋਈ ਸੁਣਵਾਈ ਨਹੀਂ। ਪ੍ਰਸ਼ਾਸਨ ਵਿੱਚ ਕੋਈ ਅਫਸਰ ਇਸ ਗੱਲ ਨੂੰ ਧਿਆਨ ਸੁਣਨ ਨੂੰ ਤਿਆਰ ਨਹੀਂ। ਅਖੀਰ ਜਿੱਦਾਂ ਮੈਂ ਪਹਿਲਾਂ ਲੋਕਾਂ ਲਈ ਲੜਦਾ ਵਾਂ, ਲੋਕਾਂ ਲਈ ਖੜਦਾ ਵਾਂ, ਮੈਂ ਇਹਦੇ ਲਈ ਵੀ ਇਹ ਜਿਹੜੀ ਇਸ ਸਮੱਸਿਆ ਨੂੰ ਮੁੱਖ ਰੱਖਦਿਆਂ ਅੱਜ ਆਪਣੇ ਮਾਨਯੋਗ ਐਡਵੋਕੇਟ ਰਜੀਵਨ ਸਿੰਘ ਰਾਹੀਂ ਕਾਨੂੰਨੀ ਨੋਟਿਸ ਜਿਹੜਾ ਵਾ ਉਹ ਮੈਂ ਭੇਜਤਾ। ਹਾਂਜੀ, ਇਹਦੇ ਵਿੱਚ ਮਾਨਯੋਗ ਚੀਫ ਸੈਕਟਰੀ ਸਕੱਤਰ ਸਾਹਿਬ ਨੂੰ, ਪ੍ਰਿੰਸੀਪਲ ਸਕੱਤਰ ਹਾਊਸਿੰਗ ਨੂੰ, ਪ੍ਰਿੰਸੀਪਲ ਸੈਕਟਰੀ ਟਰਾਂਸਪੋਰਟ ਨੂੰ, ਡਿਪਟੀ ਕਮਿਸ਼ਨਰ ਨੂੰ ਔਰ ਚੀਫ ਐਡਮਿਨਿਸਟ੍ਰੇਟਰ ਗਮਾਡਾ ਨੂੰ, ਸਾਰਿਆਂ ਨੂੰ ਪਾਰਟੀ ਬਣਾਇਆ ਗਿਆ ਵੀ ਜੇ ਨਾ ਇਹਦਾ, ਕਿਉਂਕਿ ਲੋਕਾਂ
ਵਿਧਾਨ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਲਖਵੀਰ ਸਿੰਘ ਰਾਏ ਦਾ ਜਨਮ ਦਿਨ ਉਹਨਾਂ ਦੇ ਇੱਕ ਪ੍ਰਸ਼ੰਸਕ ਰਣਦੀਪ ਸਿੰਘ, ਜੋ ਕਿ ਬਰਗਰ ਤੇ ਕੁਲਚਿਆਂ ਦੀ ਰੇਹੜੀ ਲਗਾਉਂਦੇ ਹਨ, ਉਹਨਾਂ ਵੱਲੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਲਖਵੀਰ ਸਿੰਘ ਰਾਏ ਦੇ ਦਫ਼ਤਰ ਦੇ ਬਾਹਰ ਬਰਗਰ ਅਤੇ ਕੁਲਚੇ ਛੋਲਿਆਂ ਦਾ ਲੰਗਰ ਲਗਾ ਕੇ ਮਨਾਇਆ ਗਿਆ। ਇਸ ਮੌਕੇ ਤੇ ਪੱਤਰਕਾਰਾਂ ਵੱਲੋਂ ਉਹਨਾਂ ਦਾ ਕੇਕ ਵੀ ਕੱਟਿਆ ਗਿਆ।
ਜਿਨ੍ਹਾਂ ਨੇ ਸਮੁੱਚੇ ਰੂਪ ਵਿੱਚ, ਮੇਰੇ ਸਾਰੇ ਪੱਤਰਕਾਰ ਭਰਾ ਖੜੇ ਨੇ, ਸਾਡੀਆਂ ਭੈਣਾਂ ਵੀ ਨੇ, ਜਿਨ੍ਹਾਂ ਨੇ ਮੈਨੂੰ ਬੁਲਾ ਕੇ ਇੱਥੇ ਕੇਕ ਕੱਟਿਆ। ਅੱਜ ਜਨਮ ਦਿਨ ਹੈ ਮੇਰਾ ਔਰ ਮੈਂ ਸਮਝਦਾ ਮੈਂ ਬਹੁਤ ਕਿਸਮਤ ਵਾਲਾ ਜਿਹੜਾ ਮੈਨੂੰ ਇਹ ਆਪਣੇ ਭਰਾਵਾਂ ਦਾ ਪਿਆਰ ਮਿਲਿਆ। ਪ੍ਰੈਸ ਚੌਥਾ ਥੰਮ੍ਹ ਹੈ ਡੈਮੋਕ੍ਰੇਸੀ ਦਾ। ਹਮੇਸ਼ਾ ਸੱਚ ਤੇ ਪਹਿਰਾ ਦਿੱਤਾ ਫਤਿਹਗੜ੍ਹ ਸਾਹਿਬ ਦੀ ਪ੍ਰੈਸ ਨੇ। ਜਿੱਥੇ ਅਸੀਂ ਗਲਤ ਹਾਂ ਉੱਥੇ ਗਲਤ ਕਿਹਾ, ਜਿੱਥੇ ਸਹੀ ਹੈ ਸਹੀ ਕਿਹਾ। ਸੋ ਮੈਨੂੰ ਅਹ, ਸਾਡੇ ਪ੍ਰੈਸ ਵਾਲੇ ਭਰਾਵਾਂ ਤੇ ਮਾਣ ਹੈ। ਜੇ ਕਿਤੇ ਗਲਤੀ ਹੁੰਦੀ ਹੈ ਤਾਂ ਵੀ ਉਹ ਸ਼ੀਸ਼ਾ ਦਿਖਾਉਂਦੇ ਆ, ਜੇ ਚੰਗੇ ਕੰਮ ਕਰਦੇ ਆ ਤਾਂ ਵੀ ਲੋਕਾਂ ਤੱਕ ਲੈ ਕੇ ਜਾਂਦੇ ਆ।
ਫਿਰੋਜ਼ਪੁਰ ਦੇ ਬਸਤੀ ਨਿਜ਼ਾਮੂਦੀਨ ਵਾਲਾ ਵਿੱਚ ਲੋਕਾਂ ਨੇ ਬੱਚਾ ਚੋਰੀ ਕਰਨ ਵਾਲੇ ਇੱਕ ਸ਼ਖਸ ਨੂੰ ਕਾਬੂ ਕੀਤਾ ਹੈ। ਖੰਭੇ ਨਾਲ ਬੰਨ੍ਹ ਕੇ ਇਸ ਦੀ ਕੀਤੀ ਗਈ ਛਿੱਤਰ ਪਰੇਡ। ਸਕੂਲ ਜਾਣ ਸਮੇਂ ਮਾਂ ਦੇ ਹੱਥੋਂ ਬੱਚੇ ਨੂੰ ਖੋਹ ਕੇ ਭੱਜਣ ਦੀ ਫਿਰਾਕ ਵਿੱਚ ਸੀ ਇਹ ਸ਼ਖਸ। ਬਹਰਹਾਲ ਪੁਲਿਸ ਨੇ ਇਸ ਨੂੰ ਕਾਬੂ ਕਰ ਲਿਆ ਗਿਆ।
ਪਤਾ ਹੀ ਨਹੀਂ ਸਰ ਕੌਣ ਸੀਗਾ, ਕੌਣ ਨਹੀਂ ਸੀਗਾ। ਸੁਬਾਹ ਅੱਠ ਵਜੇ ਦਾ ਟਾਈਮ ਸੀ, ਮੈਂ ਆਪਣੇ ਬੱਚੇ ਛੱਡਣ ਜਾ ਰਹੀ ਸੀਗੀ। ਸੁਬਾਹ ਅੱਠ ਵਜੇ ਉਹਨਾਂ ਨੇ ਮੇਰੇ ਬੱਚੇ ਖੋਆ ਖੁਆਈ ਕੀਤੀ, ਮੈਨੂੰ ਧੱਕੇ ਦੇ ਕੇ ਸੁੱਟੇ। ਮੇਰੇ ਬ- ਗੁੜੀਆ ਲੈ ਕੇ ਜਾ ਰਹੇ ਸੀ ਖੋ ਕੇ।
ਕਿੱਥੇ ਕਰਕੇ ਹੋਈ ਇਹ ਵਾਰਦਾਤ?
ਤੇ ਫਾਟਕੋ ਪਾਰ।
ਖੜਾ ਸੀਗਾ ਉੱਥੇ?
ਹਾਂਜੀ, ਉੱਥੇ ਖੜੇ ਸੀਗੇ।
ਕਿੰਨੇ ਜਣੇ ਖੜੇ ਸੀ?
ਤੇ ਇਹ ਮਤਲਬ ਦੋ ਤਿੰਨ ਜਾਣੇ ਤਾਂ ਛੁਪ ਕੇ ਬੈਠੇ ਹੋਏ ਸੀਗੇ, ਇਹ ਇੱਕ ਇਕੱਲਾ ਹੀ ਖੜਾ ਹੋਇਆ ਸੀਗਾ। ਤੇ ਜਦੋਂ ਮੈਂ ਬੱਚੇ ਛੱਡਣ ਜਾ ਰਹੀ, ਉਹਨਾਂ ਨੇ ਦੇਖਿਆ, ਪਹਿਲਾਂ ਗਲਤ ਸਲਤ ਬੋਲੇ, ਗਾਲਾਂ ਗੂਲਾਂ ਕੱਢੀਆਂ, ਫਿਰ ਮੇਰੇ ਹੱਥੋਂ ਖੋਆ ਖਵਾਈ ਕੀਤੀ ਮੇਰੇ ਬੱਚੇ ਵਾਸਤੇ ਤੇ ਉਹ ਖੋ ਕੇ ਲਈ ਜਾ ਰਹੇ। ਫਿਰ ਜਦੋਂ ਮੈਨੂੰ ਧੱਕਾ ਦੇ ਕੇ ਸਿੱਟਿਆ, ਮੈਂ ਫਿਰ ਉੱਠੀ ਫੁਰਤੀ ਨਾਲ, ਫਿਰ ਮੈंने ਉੱਠ ਕੇ ਲਾਈਨ ਦੇ ਬੱਟੇ ਮਾਰੇ ਚੱਕ ਕੇ, ਫਿਰ ਮੈंने ਆਪਣੇ ਬੱਚੇ ਛਡਾਏ।
ਹੂੰ ਹੂੰ
ਤੇ ਫਿਰ ਯਾਨੀ ਕਿ ਭੱਜਣ ਲੱਗੇ, ਫਿਰ ਉੱਥੋਂ ਸਾਡੇ ਘਰ ਦੇ ਆ ਗਏ ਤੇ ਉਹਨਾਂ ਨੇ ਪਕੜ ਕੇ ਫਿਰ ਬੰਨ੍ਹ ਲਿੱਤਾ ਤੇ ਫਿਰ ਉਹਨਾਂ ਨੇ ਨਾ ਪੁਲਿਸ ਥਾਣੇ ਦਿੱਤੇ।
ਹੁਣ ਪੁਲਿਸ ਦੇ ਹਵਾਲੇ ਕੀਤਾ? ਹੁਣ ਕੀ ਮੰਗ ਹੈ ਤੁਹਾਡੀ?
ਹਾਂਜੀ, ਪੁਲਿਸ। ਹੁਣ ਸਾਡੀ ਇਹੀ ਮੰਗ ਹੈਗੀ ਵੀ ਸਾਡੇ ਬੱਚੇ ਸੇਫ ਹੋਣੇ ਚਾਹੀਦੇ ਆ।
ਕਾਰਵਾਈ ਹੋਣੀ ਚਾਹੀਦੀ।
ਹਾਂਜੀ।
ਹੋਰ ਵੀ ਸਹਿਮ ਵਾਲ ਕੇ ਬ- ਲੋਕਾਂ 'ਚ ਉਹ ਫਰਕ ਹੈ।
ਹਾਂਜੀ ਹਾਂਜੀ ਮੈਂ ਤਾਂ ਇਹੀ ਕਰਦੇ ਹੈਗੇ ਵੀ ਸਭ ਦੇ ਬੱਚੇ ਵਧੀਆ ਹੋਣੇ ਚਾਹੀਦੇ ਆ।
ਆਹ ਕਿਸੇ ਹੋਰ ਦਾ ਨਾ ਚੱਕਣ।
ਹਾਂਜੀ, ਇਹ ਮੇਰੀ ਭਤੀਜੀ ਹੈਗੀ ਆ। ਸੁਬਾਹ ਅੱਠ ਵਜੇ ਸਾਰੀਆਂ ਸਕੂਲ ਛੱਡਣ ਜਾਂਦੀਆਂ। ਸਾਡਾ ਘਰ ਥੋੜਾ ਫਾਟਕ ਤੁਰੇ, ਫਾਟਕ ਦੇ ਪਾਰ ਰਹਿੰਦੇ ਆ। ਫਾਟਕ ਤੇ ਇਹਦੇ ਹੱਥੀ ਵੱਖੀ ਪਿਆ, ਇਹਦੇ ਹੱਥੋਂ ਦੋਵੇਂ ਬੱਚੇ ਖੋਏ ਤੇ ਉਹ ਮੇਰੇ ਭਰਾ ਦੋਵੇਂ ਕੰਮ ਤੇ ਜਾ ਰਹੇ, ਉਹਨਾਂ ਨੇ ਦੇਖਿਆ ਵੀ ਇਹਨਾਂ ਦੀ ਵਾਈਫ ਦੇ ਨਾਲ ਕੋਈ ਹੱਥਾਪਾਈ ਕਰਦਾ ਪਿਆ। ਜਦੋਂ ਇਹਨੇ ਕਿਹਾ ਬੱਚੇ ਖੋਹ ਰਹੇ, ਉਹਨਾਂ ਨੇ ਭੱਜ ਕੇ ਉਹਨੂੰ ਫੜਿਆ ਤੇ ਇੱਥੇ ਸਾਡੇ ਵੀ ਕੱਲਾ ਘਰ ਹੈਗਾ ਉੱਧਰ ਇਹਨਾਂ ਦਾ, ਫਿਰ ਸਾਡੇ ਇੰਨੀ ਲੈ ਕੇ ਆਏ ਪਿੰਡ ਦੇ ਵਿੱਚ, ਇੱਥੇ ਇਹਨੂੰ ਬੰਨਿਆ ਗਿਆ। ਜਦੋਂ ਉਹਦੀ ਤਲਾਸ਼ੀ ਲਈ, ਉਹਦੀ ਜੇਬ 'ਚ ਸੰਦੂਰ, ਗੋਲੀਆਂ, ਰੁਮਾਲ, ਪਤਾ ਨਹੀਂ ਕੀ ਕੁਛ ਨਿਕਲਿਆ, ਗਾਂਜਾ ਵੀ ਜੋ ਨਸ਼ੇ ਵਗੈਰਾ ਕਰਦੇ ਅੱਜ ਕੱਲ੍ਹ, ਉਹ ਸਾਰੇ ਉਹਦੀ ਜੇਬ 'ਚ ਨਿਕਲੇ। ਫਿਰ ਉਹਨੂੰ ਥੋੜਾ ਬਹੁਤਾ ਵੀ ਡਰਾਇਆ ਧਮਕਾਇਆ ਤਾਂ ਅੱਗੋਂ ਕਹਿੰਦਾ ਮੈਂ ਪਹਿਲੀ ਵਾਰੀ ਥੋੜੀ ਕੀਤਾ ਗਾ, ਮੈਂ ਤਾਂ ਪਹਿਲਾਂ ਵੀ ਵਾਹਵਾ ਵਾਰੀ ਕੀਤਾ, ਕਿਸੇ ਨੇ ਕੁਛ ਨਹੀਂ ਕੀਤਾ, ਪੁਲਿਸ ਕੀ ਕਰੂਗੀ, ਹੁਣ ਫੜੂਗੀ, ਤੁਸੀਂ ਰਿਪੋਰਟ ਲਿਖਾਓਗੇ, ਸ਼ਾਮ ਨੂੰ ਛੱਡ ਦਾਂਗੇ। ਹੁਣ ਪੁਲਿਸ ਵਾਲਿਆਂ ਨੇ ਇਹ ਵੀ ਕਿਹਾ ਵੀ ਕੋਈ ਨਹੀਂ, ਦੇਖਦੇ ਹਾਂ ਸ਼ਾਮ ਤੀਕਰ ਕੀ ਬਣਦਾ, ਕੋਈ ਜਵਾਬ ਨਹੀਂ ਦਿੱਤਾ ਉਹਨਾਂ ਨੇ।
ਰੋਜ਼ਾਨਾ ਦੀ ਤਰ੍ਹਾਂ ਜਦੋਂ ਇਲਾਕਿਆਂ ਦੇ ਵਿੱਚ ਸਕੂਲ ਦੀ ਵੈਨ ਬੱਚਿਆਂ ਨੂੰ ਲੈ ਕੇ ਜਾ ਰਹੀ ਸੀ ਤਾਂ ਇੱਕ ਫੋਰਚੂਨਰ ਗੱਡੀ ਸਵਾਰ ਮਹਿਲਾ ਵੱਲੋਂ ਸਕੂਲ ਬੱਸ ਨੂੰ ਰੋਕ ਕੇ ਪਿਸਟਲ ਬੱਸ ਵਿੱਚ ਵੜ ਗਈ ਅਤੇ ਬੱਚਿਆਂ ਨੂੰ ਡਰਾਉਣ ਲੱਗ ਪਈ। ਬੱਚਿਆਂ ਨੇ ਜੋ ਵੀਡੀਓ ਬਣਾਈ ਹੈ ਉਸ ਨੂੰ ਡਿਲੀਟ ਕਰੋ ਦਾ ਮਾਮਲਾ ਸਕੂਲ ਦੀ ਪ੍ਰਿੰਸੀਪਲ ਤੱਕ ਪਹੁੰਚਿਆ। ਸਕੂਲ ਦੀ ਪ੍ਰਿੰਸੀਪਲ ਨੇ ਕਿਹਾ ਕਿ ਜਿਵੇਂ ਹੀ ਬੱਚਿਆਂ ਨੂੰ ਛੱਡਣ ਵਾਸਤੇ ਬੱਸ ਜਾਂਦੀ ਹੈ ਤਾਂ ਇੱਕ ਫੋਰਚੂਨਰ ਗੱਡੀ ਦੇ ਵਿੱਚੋਂ ਮਹਿਲਾ ਉਤਰਦੀ ਹੈ ਜਿਸ ਕੋਲ ਪਿਸਤੌਲ ਸੀ। ਉਸ ਨੇ ਇੱਕ ਸ਼ਖਸ ਨੌਜਵਾਨ ਮੁੰਡੇ ਨੂੰ ਵੀਡੀਓ ਡਿਲੀਟ ਕਰਨ ਲਈ ਕਿਹਾ। ਹਾਲਾਂਕਿ ਵੀਡੀਓ ਡਿਲੀਟ ਵੀ ਕੀਤੀ ਗਈ, ਪਰ ਇਸ ਮਾਮਲੇ ਦੀ ਛਾਣਬੀਣ ਪੁਲਿਸ ਕਰ ਰਹੀ ਹੈ ਕਿ ਆਖਰਕਾਰ ਇਹ ਮਾਮਲਾ ਸਾਰਾ ਹੈ ਕੀ।
ਹਾਂਜੀ, ਮੇਰਾ ਨਾਮ ਪਰਮਿੰਦਰ ਕੌਰ ਹੈ ਜੀ ਤੇ ਮੈਂ ਗਗੜੇ ਪਿੰਡ ਦੀ ਰਹਿਣ ਵਾਲੀ ਹਾਂ ਤੇ ਸਾਡੇ ਬੱਚੇ ਇੱਥੇ ਗਾਰਡਨ ਵੈਲੀ ਸਕੂਲ 'ਚ ਪੜ੍ਹਦੇ ਆ ਦਿਆਲਪੁਰਾ। ਐਕਚੁਅਲੀ ਹੁਣ ਪਲੱਸ ਵਨ 'ਚ ਬੱਚੇ ਉੱਥੇ ਮਾਛੀਵਾੜੇ ਬ੍ਰਾਂਚ ਹੈ ਸਾਡੀ, ਉੱਥੋਂ ਪੇਪਰ ਦੇ ਕੇ ਆ ਰਹੇ ਸੀ ਵਾਪਿਸ ਤੇ ਇੱਧਰ ਹਾਈਵੇ ਕੰਨੀ ਇੱਕੋਦਮ ਵੈਨ ਦੇ ਅੱਗੇ ਇੱਕ ਗੱਡੀ ਨੇ ਲਗਾ ਲਿਆ, ਫੋਰਚੂਨਰ ਗੱਡੀ। ਉਹ ਉਤਰ ਕੇ ਉਹਨੇ ਸਭ ਤੋਂ ਪਹਿਲਾਂ ਗਨ ਪੁਆਇੰਟ ਤੇ ਡਰਾਈਵਰ ਨੂੰ ਰੱਖਿਆ ਤੇ ਉਹਨਾਂ ਨੂੰ ਕਹਿ ਰਹੇ ਸੀ ਕੋਈ ਬੱਚਾ ਵੀ ਵੀਡੀਓ ਵਗੈਰਾ ਕੁਝ ਕਰ ਰਿਹਾ ਪਿੱਛੇ ਤੇ ਮਤਲਬ ਬੱਚੇ ਤੋਂ ਡਿਲੀਟ ਕਰਵਾਈ ਜਾਵੇ। ਫਿਰ ਉਹਨਾਂ ਨੇ ਕਿਹਾ ਵੀ ਉਹ ਡਰਾਈਵਰ ਨੇ ਵੀ ਤੁਸੀਂ ਆਪ ਕਹਿ ਦਿਓ ਅੰਦਰ ਜਾ ਕੇ। ਉਹ ਲੇਡੀ ਮਤਲਬ ਵੈਨ ਦੇ ਵਿੱਚ ਚਲੀ ਗਈ ਤੇ ਇੱਕੋਦਮ ਬੱਚੇ ਦੇ ਅੰਦਰ ਜਾ ਕੇ ਮਤਲਬ ਗਨ ਪੁਆਇੰਟ ਤੇ ਉਹਨੂੰ ਕਿਹਾ ਕਿ ਵੀਡੀਓ ਡਿਲੀਟ ਕਰ ਦੇ ਤੂੰ। ਬੱਚੇ ਨੇ ਵੀਡੀਓ ਉਹਦੀ ਡਿਲੀਟ ਕਰਤੀ। ਫਿਰ ਨਾਲ ਦੇ ਬੱਚੇ ਨੂੰ ਉਹਨਾਂ ਨੇ ਕਿਹਾ ਅਮ, ਵੀ ਵੀਡੀਓ ਦੁਬਾਰਾ ਤੂੰ ਰੀਸਾਈਕਲ ਬਿਨ ਚੋਂ ਵੀ ਡਿਲੀਟ ਕਰ ਦੇ ਪ੍ਰੋਪਰਲੀ। Then ਉਹ ਨੀਚੇ ਉਹ ਮਤਲਬ ਉਤਰ ਗਈ। ਪਰ ਸ- ਮੇਰੇ ਬੇਟੇ ਨੇ ਜਦੋਂ ਮੈਨੂੰ ਕਾਲ ਕਰਕੇ ਦੱਸੀ ਸਾਰੀ ਘਟਨਾ ਤਾਂ ਅਸੀਂ ਬਿਲਕੁਲ ਇੱਕਦਮ ਸ਼ੌਕਡ ਹੋ ਗਏ ਵੀ ਇਹ ਕਿਵੇਂ ਹੋ ਗਿਆ।
ਇਸ ਤਰ੍ਹਾਂ ਮਤਲਬ ਇੰਨੀ ਮੰਦਭਾਗੀ ਘਟਨਾ, ਮੇਨ ਹਾਈਵੇ ਸੀਗਾ ਆਪਣਾ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਜੀ, I think ਬਾਰਾਂ ਪੈਂਤੀ ਤੋਂ ਬਾਰਾਂ ਪੰਤਾਲੀ ਤੱਕ ਦਾ, ਪੰਜਾਹ ਤੱਕ ਦੀ ਹੈ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸਵਾਤੀ ਘਈ ਹੈ। ਮੈਂ principal Garden Valley International School Samrala Dayalpura ਤੋਂ ਹਾਂ। ਤੇ ਕੱਲ ਇੱਕ ਬਹੁਤ ਹੀ ਅਜੀਬ ਜੀ ਘਟਨਾ ਘਟੀ, ਜਿਹੜੀ ਅਸੀਂ ਕਦੇ ਵੀ ਐਕਸਪੈਕਟ ਨਹੀਂ ਕਰਦੇ, ਕਿਉਂਕਿ ਸਕੂਲ ਵਰਗੀ ਸੰਸਥਾ ਦੇ ਵਿੱਚ ਕਦੇ ਵੀ ਆਰਮ ਸਿਸਟਮ ਲਾਈਕ ਗਨਸ ਵਗੈਰਾ ਦਾ ਪ੍ਰਯੋਗ ਨਹੀਂ ਹੁੰਦਾ। ਸਾਡੇ ਬੱਚੇ ਮਾਛੀਵਾੜਾ ਤੋਂ ਵੈਨ ਚ ਆ ਰਹੇ ਸੀ। ਲਗਭਗ ਪੱਚੀ ਬੱਚੇ ਸਵਾਰ ਸੀ, ਜਿਸ 'ਚ ਗਿਆਰਾਂ ਬੱਚੀਆਂ ਸੀ ਔਰ ਚੌਦਾਂ ਲੜਕੇ ਸੀ, ਸਾਰੇ ਮਾਈਨਰ ਸੀ। ਤੇ ਉਹ ਆਪਣੇ ਫੋਨ ਦੇ ਨਾਲ ਕੋਈ ਰੀਲ ਬਣਾ ਰਹੇ ਸੀ ਆਪਸ 'ਚ ਦੋਸਤਾਂ ਦੀ। ਸਡਨਲੀ ਉਹਨਾਂ ਦੀ ਵੈਨ ਕਿਸੇ ਅਨਨੋਨ ਲੇਡੀ ਨੇ ਰੋਕੀ, ਜਿਹੜੀ ਕਿ ਐਂਡੈਵਰ ਚਲਾ, ਫੋਰਚੂਨਰ ਚਲਾ ਰਹੀ ਸੀ ਵਾਈਟ ਕਲਰ ਦੀ। ਉਹਨੇ ਫੋਰਸਫੁਲੀ ਵੈਨ ਨੂੰ ਰੋਕਿਆ ਔਰ ਉਹ ਵੈਨ ਚ ਆਈ, ਉਹਦੇ ਕੋਲ ਗਨ ਸੀ ਔਰ ਉਹਨੇ ਬੱਚਿਆਂ ਨੂੰ ਏਮ ਕਰਦੇ ਹੋਏ ਕਿਹਾ ਵੀ ਵੀਡੀਓ ਡਿਲੀਟ ਕਰ, ਤੂੰ ਮੇਰੀ ਵੀਡੀਓ ਬਣਾਈ ਹੈ। ਤੇ ਬੱਚਿਆਂ ਨੂੰ ਪਤਾ ਵੀ ਨਹੀਂ ਸੀ ਵੀ ਉਹ ਕਿਸ ਵੀਡੀਓ ਦੀ ਗੱਲ ਕਰ ਰਹੇ। ਦੋ ਉਹਨਾਂ ਨੇ ਆਪਣੀ ਵੀਡੀਓਜ਼ ਡਿਲੀਟ ਕੀਤੀਆਂ। ਫਿਰ ਉਹਨਾਂ ਨੇ ਦੂਜੇ ਬੱਚੇ ਵੱਲ ਗਨ ਕਰਕੇ ਕਿਹਾ ਵੀ ਇਹਦੀ ਚੈੱਕ ਕਰ ਵੀ ਹੋਗੀ। ਐਂਡ ਫਿਰ ਉਹ ਗਨ ਨੂੰ ਲਹਿਰਾਉਂਦੀ ਹੋਈ, ਬਹੁਤ ਹੀ ਬੱਚਿਆਂ ਨੂੰ ਥ੍ਰੈਟਨ ਕਰਦੀ ਹੋਈ ਗੱਡੀ ਦੇ ਵਿੱਚ ਉਤਰ ਗਈ। ਪਹਿਲਾਂ ਉਹਨਾਂ ਨੇ ਡਰਾਈਵਰ ਦੇ ਵੱਲ ਨੂੰ ਗਨ ਏਮ ਕੀਤੀ ਵੀ ਤੇਰੀ ਵੈਨ ਦੇ ਵਿੱਚ ਇਹ ਹੋ ਰਿਹਾ। ਤੇ ਸਾਨੂੰ ਲੱਗਦਾ ਵੀ ਇਹ ਲਾਅ ਐਂਡ ਆਰਡਰ ਦੇ ਹਿਸਾਬ ਦੇ ਨਾਲ ਬਹੁਤ ਹੀ ਖਤਰਨਾਕ ਗੱਲ ਹੈ ਔਰ ਬੱਚੇ ਕੱਲ੍ਹ ਦੇ ਬਹੁਤ ਜ਼ਿਆਦਾ ਟਰਾਮਾ 'ਚ ਨੇ। ਤੇ ਅਸੀਂ ਪ੍ਰਸ਼ਾਸਨ ਤੋਂ, ਮੀਡੀਆ ਤੋਂ ਚਾਹੁੰਦੇ ਹਾਂ ਵੀ ਸਾਡੀ ਹੈਲਪ ਕਰਨ ਜ਼ਿਆਦਾ ਤੋਂ ਜ਼ਿਆਦਾ, ਤਾਂ ਕਿ ਐਸੀਆਂ ਚੀਜ਼ਾਂ ਅੱਗੇ ਫਾਰਵਰਡ ਨਾ ਹੋ ਸਕਣ, ਕਿਉਂਕਿ ਬੱਚੇ ਆਪਾਂ ਸਾਰਿਆਂ ਦੇ ਸਾਂਝੇ ਹਾਂ ਔਰ ਕਿਸੇ ਦੀ ਵੀ ਸੁਰੱਖਿਆ ਜਿਹੜੀ ਉਹ ਆਪਣੇ ਹੱਥ 'ਚ ਰਹਿਣੀ ਚਾਹੀਦੀ ਹੈ ਔਰ ਖਾਸ ਕਰਕੇ ਬੱਚਿਆਂ ਨੂੰ।
ਮਾਮਲਾ ਸਾਡੇ ਧਿਆਨ 'ਚ ਆਇਆ ਹੈ, ਗਾਰਡਨ ਵੈਲੀ ਦਿਆਲਪੁਰਾ ਦੇ ਬੱਚੇ ਪਲੱਸ ਟੂ ਔਰ ਪਲੱਸ ਵਨ ਵਾਲੇ ਬੱਚੇ ਕੱਲ੍ਹ ਮਾਛੀਵਾੜਾ ਸਾਹਿਬ ਤੋਂ ਆ ਰਹੇ ਸੀ। ਜਦੋਂ ਬਾਈਪਾਸ ਤੇ ਪੁਲ ਤੋਂ ਉੱਪਰ ਮਾਛ- ਦਿਆਲਪੁਰਾ ਵੱਲ ਨੂੰ ਕ੍ਰੋਸ ਕਰਨ ਲੱਗੇ ਤੇ ਅੱਗੇ ਇੱਕ ਡਰਾਈਵਰ ਦੇ ਕਹਿਣ ਮੁਤਾਬਕ ਫੋਰਚੂਨਰ ਗੱਡੀ ਉਹਨਾਂ ਦੀ ਗੱਡੀ ਦੇ ਅੱਗੇ ਆ ਕੇ ਸਲੋ ਹੋ ਗਈ ਤੇ ਹੌਲੀ ਹੌਲੀ ਕਰਕੇ ਗੱਡੀ ਰੁਕ ਗਈ। ਗੱਡੀ ਦੇ ਵਿੱਚੋਂ ਇੱਕ ਲੇਡੀਜ਼ ਉਤਰੀ, ਉਤਰ ਕੇ ਉਹਨੇ ਡਰਾਈਵਰ ਨੂੰ ਕਿਹਾ ਕਿ ਤੁਹਾਡੇ ਵਿੱਚ ਵੈਨ ਦੇ ਵਿੱਚ ਇੱਕ ਲੜਕਾ ਬੈਠਾ, ਉਹਨੇ ਮੇਰੀ ਵੀਡੀਓ ਬਣਾਈ ਹੈ, ਉਹ ਡਿਲੀਟ ਕਰਾਓ। ਡਰਾਈਵਰ ਨੇ ਕਿਹਾ ਕਿ ਮੈਨੂੰ ਇਸ ਬਾਰੇ ਕੋਈ ਪਤਾ ਨਹੀਂ ਹੈ। ਲੇਡੀਜ਼ ਘੁੰਮ ਕੇ ਬੱਸ ਦੇ ਵਿੱਚ ਆ ਗਈ ਤੇ ਉਹਨਾਂ ਲੜਕਾ ਪਛਾਣ ਲਿਆ। ਲੜਕੇ ਨੂੰ ਕਿਹਾ ਕਿ ਆਪਣੀ ਜਿਹੜੀ ਮੇਰੀ ਵੀਡੀਓ ਬਣਾਈ ਹੈ, ਇਸ ਨੂੰ ਡਿਲੀਟ ਕਰੋ। ਲੜਕੇ ਨੇ ਡਿਲੀਟ ਕਰਤੀ ਤੇ ਲੇਡੀਜ਼ ਉਹ ਚਲੇ ਗਏ।
ਸਰ, ਇਹ ਵੀ ਕਿਹਾ ਜਾਂਦਾ ਵੀ ਗਨ ਪੁਆਇੰਟ ਤੇ ਹੋਇਆ ਜੀ ਸਾਰਾ ਇੰਸੀਡੈਂਟ, ਕੀ ਹੈ ਇਹਦੇ ਵਿੱਚ ਸੱਚਾਈ?
ਅਸੀਂ ਡਰਾਈਵਰ ਨੂੰ ਬੁਲਾਇਆ ਸੀ, ਹੁਣ ਡਰਾਈਵਰ ਦੇ ਬਿਆਨ ਲਿਖੇ ਨੇ। ਡਰਾਈਵਰ ਨੇ ਇਹ ਗੱਲ ਦੱਸਿਆ, ਜਦੋਂ ਲੇਡੀਜ਼ ਗੱਡੀ ਵਿੱਚੋਂ ਉਤਰੀ, ਲੇਡੀਜ਼ ਦੇ ਹੱਥ ਵਿੱਚ ਰਿਵਾਲਵਰ ਸੀ ਤੇ ਰਿਵਾਲਵਰ ਕਵਰ ਦੇ ਵਿੱਚ ਸੀ ਤੇ ਉਹਦਾ ਹੱਥ ਥੱਲੇ ਸੀ, ਰਿਵਾਲਵਰ ਉਹਨੇ ਫੜਿਆ ਸੀ, ਕਵਰ ਦੇ ਵਿੱਚ ਸੀ ਰਿਵਾਲਵਰ। ਉਹ ਐਦੀ ਜਦੋਂ ਗਈ, ਉਹ ਕਵਰ ਦੇ ਵਿੱਚ ਸੀ, ਜਦ ਥੱਲੇ ਕਿਸੇ ਵੱਲ ਤਾਣਿਆ ਨਹੀਂ ਹੈ, ਨਾ ਹੀ ਕਿਸੇ ਨਾਲ ਕੋਈ।
ਤੇ ਕੀ
ਉਹ ਜਿਹੜੇ ਲੜਕੇ ਦੀ ਵੀਡੀਓ, ਜਿਹੜੇ ਲੜਕੇ ਨੇ ਵੀਡੀਓ ਬਣਾਈ ਸੀ, ਉਹਨੇ ਆਪਣੇ ਆਪ ਹੀ ਡਿਲੀਟ ਕੀਤੀ ਹੈ, ਲੇਡੀਜ਼ ਨੇ ਉਹਦਾ ਫੋਨ ਨਹੀਂ ਫੜਿਆ।
ਤੇ ਹੁਣ ਕੀ ਜਾਂਚ ਕਰ ਰਹੇ ਜੀ ਇਹਦੇ ਵਿੱਚ ਅਗਲੀ?
ਅਸੀਂ ਕੈਮਰੇ ਖੰਗਾਲ ਰਹੇ ਹਾਂ ਜੀ, ਕਿਉਂਕਿ ਜਿਹੜੀ ਸਾਡੇ ਕੋਲ ਐਪਲੀਕੇਸ਼ਨ ਆਈ ਹੈ ਸਕੂਲ ਵੱਲੋਂ, ਪ੍ਰਿੰਸੀਪਲ ਸਾਹਿਬ ਵੱਲੋਂ, ਉਹਦੇ ਵਿੱਚ ਅ, ਉਹਨਾਂ ਨੇ ਗੱਡੀ ਐਂਡੈਵਰ ਦੱਸੀ ਹੈ ਤੇ ਡਰਾਈਵਰ ਦੱਸ ਰਿਹਾ ਗੱਡੀ ਫੋਰਚੂਨਰ ਜੀ।
ਦੋਸਤੋ, ਇਸ ਨਾਲ ਦੀਆਂ ਖਬਰਾਂ, ਕੱਲ੍ਹ ਫੇਰ ਮਿਲਾਂਗੇ ਇਸੇ ਸਮੇਂ ਇਸੇ ਚੈਨਲ ਤੇ। ਤਦ ਤੱਕ ਲਈ ਕੁਲਵੰਤ ਸਿੰਘ ਨੂੰ ਇਜਾਜ਼ਤ ਦੇ ਦਿਓ, ਰੱਬ ਰਾਖਾ।